ਮਤਲਬ ਕਿ ਕਹਿ ਲਓ ਕਿ ਪਾਰਟੀ ਦੇ ਬੇਸ ਤੇ ਨਹੀਂ ਲੜਿਆ ਜਾਣਾ ਵੀ ਕਾਂਗਰਸ ਆ, ਬੀਜੇਪੀ ਲੜ ਰਹੀ ਜਾਂ ਆਮ ਆਦਮੀ ਪਾਰਟੀ ਜੇ ਪਹਿਲੀ ਵਾਰੀ ਉਤਰ ਰਹੀ ਹੈ ਮੈਦਾਨ ਦੇ ਵਿੱਚ। ਤੇ ਦੇਖੋ ਜੀ, ਜਿਸ ਪਾਰਟੀ ਦੀ ਸਰਕਾਰ ਹੈਗੀ ਆ, ਉਹਦਾ ਜੇ ਐਮਸੀ ਹੋਵੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਅਸੀਂ ਪਿਛਲੇ 10 ਸਾਲਾਂ ਤੋਂ ਲਗਾਤਾਰ ਕੰਟੀਨਿਊ ਜਿਹੜੇ ਆ ਲੋਕਾਂ ਦੇ ਵਿੱਚ ਵਿਚਰ ਰਹੇ ਆ। ਜਿਹੜੀ ਵੀ ਗੱਲ ਆ ਅਸੀਂ ਲੋਕਾਂ ਤੱਕ ਪਹੁੰਚਾ ਰਹੇ ਵੀ ਅਸੀਂ ਵਾਰਡ ਲਈ ਕੰਮ ਕਰਕੇ ਵੋਟ ਮੰਗ ਰਹੇ ਹਾਂ। ਤੇ ਵਾਰਡ ਵਾਸੀ ਵੀ ਹਮੇਸ਼ਾ ਹੀ ਸਾਡੀ ਜਿਹੜੀ ਗੱਲ ਨੂੰ ਹਾਂ ਵਿੱਚ ਹਾਮੀ ਕਰ ਰਹੇ ਆ ਕਿ ਹਾਂ ਵਾਕਿਆ ਹੀ ਇਹ ਤੁਸੀਂ ਜਿਹੜੀ ਵੋਟ ਆ ਹੱਕ ਰੱਖਦੇ ਆ ਇਸ ਗੱਲ। ਆਉਣ ਵਾਲੀਆਂ ਸਿਆਸੀ ਪਾਰਟੀਆਂ ਹੈਗੀਆਂ ਸੀਗੀਆਂ, ਲਗਾਤਾਰ ਉਹਨਾਂ 10 ਸਾਲਾਂ ਵਿੱਚ ਕੁਛ ਨਹੀਂ ਕੀਤਾ। ਉਹਨਾਂ ਦੇ ਐਮਐਲਏ ਵੀ ਰਹੇ, ਉਹਨਾਂ ਦੀ ਸਰਕਾਰ ਵੀ ਰਹੀ ਆ।
ਜੀ, ਜੀ।
ਅਸੀਂ ਇਸ ਕੰਮ ਨੂੰ ਕਹਿੰਦੇ ਆ ਵੀ ਕੰਮ ਕਰਕੇ ਦਿਖਾਓ ਤੇ ਵੋਟ ਮੰਗੋ।
ਤੇ ਲੋਕਾਂ 'ਚ ਵਿਚਰਦੇ ਹੋ, ਤੁਹਾਨੂੰ ਗੱਲਾਂ ਕਿਹੜੀਆਂ ਸਾਹਮਣੇ ਆਈਆਂ ਕਿ ਹਾਂਜੀ ਜੀ, ਲੋਕ ਕਹਿੰਦੇ ਨੇ ਕਿ ਹਾਂਜੀ ਸਾਡੇ ਆਹ ਕੰਮ ਕਰਾ ਦਿਓ ਜੀ, ਐਮਸੀ ਸਾਹਿਬ ਜਿਤਾ ਦਿਆਂਗੇ, ਆਹ ਕੰਮ ਕਰਾ ਦਿਓ, ਕਿਹੜੀਆਂ ਕਿਹੜੀਆਂ ਗੱਲਾਂ ਸਾਹਮਣੇ ਆਈਆਂ?
ਨਹੀਂ, ਇਹ ਤਾਂ ਭਾਜੀ ਬੋਲਣ ਦੀ ਜ਼ਰੂਰਤ ਨਹੀਂ, ਉਹਨਾਂ ਨੂੰ ਪਤਾ ਹੈ ਆਲਰੇਡੀ ਠਾਕੁਰ ਸਾਹਿਬ ਉਹਨਾਂ ਦੇ ਵਿੱਚ ਰਹੇ ਹੈ। ਜਿਹੜੇ ਉਹਨਾਂ ਨੇ ਕੰਮ ਮੁਸ਼ਕਲਾਂ ਸੀਗੀਆਂ ਦੱਸੀਆਂ, ਉਹਨਾਂ ਨੇ ਕੀਤੀਆਂ ਹੈ।
ਜੀ, ਜੀ।
ਪ੍ਰਵੀਨ ਠਾਕੁਰ ਨੇ 19 ਸਾਲ ਕੰਮ ਕੀਤਾ ਐਮਸੀ ਤੋਂ ਬਗੈਰ, ਪਰ ਹੁਣ ਇੱਕ ਮੌਕਾ ਦੇਖੋ ਤਾਂ ਕਿ ਵੀ ਐਮਸੀ ਬਣ ਗਿਆ ਤੇ ਕਿੰਨੇ ਤੁਹਾਡਾ ਕੰਮ ਸਵਾਰ ਸਕਦੇ ਆ। ਹਰ ਦੁੱਖ ਸੁੱਖ ਤੇ ਲੋਕਡਾਊਨ 'ਚ ਸਰਕਾਰਾਂ ਨੇ ਰਾਸ਼ਨ ਭੇਜਿਆ, ਪਰ ਇਹਨਾਂ ਨੇ ਸਰਕਾਰ ਤੋਂ ਬਗੈਰ ਰਾਸ਼ਨ ਦਿੱਤਾ। ਹਰ ਮਦਦ ਕੀਤੀ ਆ, ਗਰੀਬ ਦੇ ਘਰ ਦਿੱਤੀ ਆ, ਵੋਟਰਾਂ ਤੋਂ ਬਗੈਰ ਦਿੱਤੀ ਆ। ਕਿਸੇ ਦੀ ਵੋਟ ਨਹੀਂ ਸੀ ਤਾਂ ਵੀ ਦਿੱਤੀ ਆ, ਚਾ ਚੌਕੀ ਤੱਕ ਲੈ ਕੇ ਗਏ ਆ। ਮੈਂ ਖੁਦ ਇਕੱਲੀ ਕਮਾਣੇ ਵਾਲੀ ਆ, ਮੈਨੂੰ ਕਿਸੇ ਐਮਸੀ ਨੇ ਰਾਸ਼ਨ ਨਹੀਂ ਦਿੱਤਾ, ਮੇਰੇ ਕੋਲ ਕੋਈ ਪੁੱਛਣ ਨਹੀਂ ਆਇਆ, ਮੈਨੂੰ ਇਹਨਾਂ ਨੇ ਰਾਸ਼ਨ ਦਿੱਤਾ। ਜਿੰਨੀ ਵਾਰੀ ਪਹੁੰਚਾਇਆ ਮੇਰੇ ਘਰ ਇਹਨਾਂ ਨੇ ਦੋ ਤਿੰਨ ਵਾਰੀ ਰਾਸ਼ਨ ਦਿੱਤਾ।
ਫੋਨ ਕਰੀਏ, ਰਾਤ ਨੂੰ ਆ ਜਾਂਦੇ ਆ। ਸਾਨੂੰ ਕੋਈ ਦੁੱਖ ਤਕਲੀਫ ਹੋਵੇ, ਸਾਡੇ ਨਾਲ ਬਰਾਬਰ ਚੱਲਦੇ ਆ। ਬਾਹਰ ਵੀ ਸੀਗਾ ਸੀ, ਜਦ ਵੀ ਫੋਨ ਕਰਦੇ ਸੀ, ਜਦੋਂ ਉਧਰੋਂ ਮੈਨੂੰ ਜਵਾਬ ਦਿੰਦੇ, "ਭੈਣ ਜੀ ਤੂੰ ਇਹ ਟੈਨਸ਼ਨ ਨਾ ਲੈ, ਮੈਂ ਤੇਰੇ ਬਰਾਬਰ ਖੜਾ।"
ਕੁਛ ਲੈਣਾ ਨਹੀਂ, ਕੋਈ ਦੇਣਾ ਨਹੀਂ, ਇਦਾਂ ਨਹੀਂ ਕਰਦੇ ਹੈਗੇ, ਸਾਰੇ ਦੇ ਨਾਲ ਖੜਦੇ ਆ। ਇਹ ਨਹੀਂ ਕਿ ਹੁਣ ਵੀ ਬਣਨ ਲੱਗੇ ਐਮਸੀ, ਪਹਿਲੇ ਵੀ ਨਹੀਂ ਬਣੇ ਸੀ, ਜਦ ਵੀ ਇਦਾਂ ਦੇ ਕੰਮ ਕਰਦੇ ਸੀ।
ਹਜੇ ਬਣੇ ਨਹੀਂ ਹੈਗੇ, ਬਗੈਰ ਬਣੇ ਤੋਂ ਇਹ ਕੰਮ ਕਰਦੇ ਆ। ਮੈਂ ਇੱਥੇ ਰਹਿੰਦੀ ਆ, ਮੈਂ ਸੰਨ 84 ਦੀ ਰਹਿੰਦੀ ਆ ਇੱਥੇ।
ਫਗਵਾੜੇ ਦੀਆਂ ਨਗਰ ਨਿਗਮ ਚੋਣਾਂ ਨੂੰ ਕਵਰ ਕਰ ਰਹੇ ਹਾਂ। ਸੋ ਅੱਜ ਹੁਣ ਇਸ ਸਮੇਂ ਅਸੀਂ ਪਹੁੰਚੇ ਜੀ ਵਾਰਡ ਨੰਬਰ 27 ਦੇ ਵਿੱਚ, ਜਿੱਥੇ ਕਿ ਸ਼੍ਰੀਮਤੀ ਪ੍ਰਵੀਨ ਠਾਕੁਰ ਜੀ ਖੜੇ ਨੇ। ਸੋ ਉਹਨਾਂ ਨਾਲ ਉਹਨਾਂ ਦੇ ਸਪੋਰਟਰਸ ਨੇ ਤੇ ਗੱਲਬਾਤ ਕਰਦੇ ਇਹਨਾਂ ਨਾਲ ਕਿ ਆਖਿਰਕਾਰ ਕਿਸ ਤਰੀਕੇ ਦਾ ਪ੍ਰਚਾਰ ਚੱਲ ਰਿਹਾ, ਕਿਉਂਕਿ ਸਮਾਂ ਸਿਰਫ 2 ਕੁ ਦਿਨਾਂ ਰਹਿ ਗਿਆ ਜੀ, 2 ਕੁ ਦਿਨਾਂ ਦਾ ਸਮਾਂ ਆ। ਸਵੇਰੇ ਵੋਟਾਂ ਹੋਏ ਨੇ, ਸ਼ਾਮ ਨੂੰ ਸਾਡੇ ਕੋਲ ਰਿਜ਼ਲਟ ਆ ਜਾਣਾ। ਗੱਲਬਾਤ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ, ਕਿਵੇਂ ਹੋ ਜੀ?
ਪਹਿਲਾਂ ਤਾਂ ਧੰਨਵਾਦ ਕਰਦਾ Saanjh Tv ਦਾ ਤੇ ਪੂਰੀ ਟੀਮ ਦਾ ਕਿ ਜਿਹੜੇ ਤੁਸੀਂ ਵਾਰਡ ਵਾਈਜ਼ ਤੁਸੀਂ ਕਵਰੇਜ ਕਰਦੇ ਹੋ।
ਜੀ।
ਪਹਿਲਾਂ ਤਾਂ ਦੇਖੋ ਜੀ, ਜਿਹੜੀ ਚੋਣਾਂ ਆ, ਇਹ ਚੋਣਾਂ ਹੋ ਰਹੀਆਂ ਆ, ਚਿਹਰੇ ਤੇ ਚੋਣਾਂ ਲੜੀ ਜਾਣੀਆਂ।
ਜੀ, ਜੀ, ਜੀ।
ਅਸੀਂ ਪਿਛਲੇ 10 ਸਾਲਾਂ ਤੋਂ ਲਗਾਤਾਰ ਕੰਟੀਨਿਊ ਜਿਹੜੇ ਆ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ। ਜਿਹੜੀ ਵੀ ਗੱਲ ਆ ਅਸੀਂ ਲੋਕਾਂ ਤੱਕ ਪਹੁੰਚਾ ਰਹੇ ਵੀ ਅਸੀਂ ਵਾਰਡ ਲਈ ਕੰਮ ਕਰਕੇ ਵੋਟ ਮੰਗ ਰਹੇ ਹਾਂ। ਤੇ ਵਾਰਡ ਵਾਸੀ ਵੀ ਹਮੇਸ਼ਾ ਹੀ ਸਾਡੀ ਜਿਹੜੀ ਗੱਲ ਨੂੰ ਹਾਂ ਵਿੱਚ ਹਾਮੀ ਕਰ ਰਹੇ ਆ ਕਿ ਹਾਂ ਵਾਕਿਆ ਹੀ ਇਹ ਤੁਸੀਂ ਜਿਹੜੀ ਵੋਟ ਆ ਹੱਕ ਰੱਖਦੇ ਆ ਇਸ ਗੱਲ ਬਾਰੇ। ਤੇ ਇਸ ਕਰਕੇ ਜਿਹੜਾ ਵਾਰਡ ਦਾ ਪਿਆਰ ਆ, ਬਹੁਤ ਜ਼ਿਆਦਾ ਸਾਨੂੰ ਮਿਲ ਰਿਹਾ ਆ। ਇਸ ਕਰਕੇ ਸਾਨੂੰ ਆਸ ਹੈ ਕਿ ਅਸੀਂ ਬਹੁਤ ਵੱਡੀ ਲੀਡ ਨਾਲ ਜਿਹੜੀ ਇਹ ਵਾਰਡ ਜਿਹੜਾ ਪ੍ਰਾਪਤ ਕਰਾਂਗੇ।
ਕਿਉਂਕਿ ਦੇਖੋ, ਬਾਕੀ ਸਿਆਸੀ ਪਾਰਟੀਆਂ ਉਹ ਵੀ ਬੜੀਆਂ ਵੱਡੀਆਂ ਪਾਰਟੀਆਂ ਆ ਜੀ, ਭਾਵੇਂ ਭਾਜਪਾ ਲਾ ਲਓ, ਚਾਹੇ ਕਾਂਗਰਸ ਲਾ ਲਓ, ਚਾਹੇ ਆਜ਼ਾਦ, ਕਿਉਂਕਿ ਫਗਵਾੜੇ ਦੇ ਵਿੱਚ ਆਜ਼ਾਦ ਉਮੀਦਵਾਰ ਵੀ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ ਪੂਰੀ ਪੂਰੀ, ਜ਼ੋਰ ਉਹਨਾਂ ਨੇ ਪੂਰਾ ਪੂਰਾ ਲਾਇਆ ਹੋਇਆ। ਮੈਂ ਬਾਕੀ ਵਾਰਡਾਂ 'ਚ ਵੀ ਮੈਂ ਗੱਲ ਕਰ ਲਾਂ। ਸੋ ਤਿਆਰੀ ਤੁਹਾਡੀ ਕਿਹੋ ਜਿਹੀ ਆ ਇਸ ਵਾਰ ਦੇ ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਘੱਟੋ ਘੱਟ 8-9 ਸਾਲਾਂ ਬਾਅਦ ਐਮਸੀ ਦੇ ਇਲੈਕਸ਼ਨ ਹੋ ਰਹੇ ਆ ਜੀ, ਕਾਫੀ ਸਮਾਂ ਵੀ ਪੈ ਗਿਆ ਉਹਦੇ ਵਿੱਚ ਵਿੱਚ।
ਨਹੀਂ ਦੇਖੋ, ਤੁਸੀਂ ਸਹੀ ਗੱਲ ਹੈ, ਕੁਐਸਚਨ ਬਹੁਤ ਵਧੀਆ ਪੁੱਛਿਆ ਆ। 11 ਸਾਲ ਤਕਰੀਬਨ ਹੋ ਗਏ, 11ਵਾਂ ਸਾਲ ਚੱਲ ਪਿਆ ਆ। ਦੇਖੋ, ਇਹ ਮੈਂ ਪਹਿਲਾਂ ਵੀ ਤੁਹਾਨੂੰ ਗੱਲ ਦੱਸੀ ਹੈ ਕਿ ਇਸ ਚਿਹਰੇ ਤੇ ਇਲੈਕਸ਼ਨ ਲੜਿਆ ਜਾਂਦਾ ਵੀ ਜਿਹੜਾ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਿਹਾ ਆ, ਠੀਕ ਨੇ? ਕੰਮ ਦੇ ਆਧਾਰ ਤੇ ਵੋਟ ਮਿਲਣੀ। ਇਹ ਮਤਲਬ ਕਿ ਕਹਿ ਲਓ ਕਿ ਪਾਰਟੀ ਦੇ ਬੇਸ ਤੇ ਨਹੀਂ ਲੜਿਆ ਜਾਣਾ ਵੀ ਕਾਂਗਰਸ ਆ, ਬੀਜੇਪੀ ਲੜ ਰਹੀ ਜਾਂ ਆਮ ਆਦਮੀ ਪਾਰਟੀ ਜੇ ਪਹਿਲੀ ਵਾਰੀ ਉਤਰ ਰਹੀ ਹੈ ਮੈਦਾਨ ਦੇ ਵਿੱਚ। ਤੇ ਦੇਖੋ ਜੀ, ਜਿਸ ਪਾਰਟੀ ਦੀ ਸਰਕਾਰ ਹੈਗੀ ਆ, ਉਹਦਾ ਜੇ ਐਮਸੀ ਹੋਵੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਵਾਰਡ ਵਾਸੀਆਂ ਨੂੰ ਵੀ ਇੱਕ ਸੋਚ ਜਿਹੜੀ ਆ ਵੋਟਰ ਦੀ ਇਹ ਹੈਗੀ ਆ, ਜੇ ਕੰਮ ਕਰਾਣੇ ਤਾਂ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਖੜਾ ਕੀਤਾ ਆ ਤੇ ਉਹਨੂੰ ਜਿਤਾਉਣ 'ਚ ਬਹੁਤ ਵੱਡਾ ਫਾਇਦਾ ਆ, ਜੇ ਕੰਮ ਕਰਾਉਣਾ ਆ ਤਾਂ। ਬਾਕੀ ਦੇਖੋ, ਵਾਰਡ ਵਾਸੀ ਸਾਡੇ ਸਮਝਦਾਰ ਆ, ਵੋਟਰ ਅੱਜ ਕੱਲ੍ਹ ਸਮਝਦਾਰ ਹੋ ਚੁੱਕਾ ਆ। ਆਉਣ ਵਾਲੀਆਂ ਸਿਆਸੀ ਪਾਰਟੀਆਂ ਹੈਗੀਆਂ ਸੀਗੀਆਂ, ਲਗਾਤਾਰ ਉਹਨਾਂ 10 ਸਾਲਾਂ ਵਿੱਚ ਕੁਛ ਨਹੀਂ ਕੀਤਾ। ਉਹਨਾਂ ਦੇ ਐਮਐਲਏ ਵੀ ਰਹੇ, ਉਹਨਾਂ ਦੀ ਸਰਕਾਰ ਵੀ ਰਹੀ ਆ। ਅਸੀਂ ਇਸ ਕੰਮ ਨੂੰ ਕਹਿੰਦੇ ਆ ਵੀ ਕੰਮ ਕਰਕੇ ਦਿਖਾਓ ਤੇ ਵੋਟ ਮੰਗੋ।
ਬਿਲਕੁਲ ਜੀ, ਕੰਮ ਕਰੋ ਤਾਂ ਵੋਟ ਲਓ। ਅਸੀਂ ਇਸ ਸਮੇਂ ਹੁਣ ਮੈਮ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ।
ਕਿਵੇਂ ਚੱਲ ਰਿਹਾ ਪ੍ਰਚਾਰ, ਕਿਵੇਂ ਚੱਲ ਰਿਹਾ? ਜ਼ੋਰ ਤਾਂ ਲੱਗਿਆ ਹੋਇਆ ਜੀ ਪੂਰਾ ਫਿਰ।
ਹਾਂਜੀ ਹਾਂਜੀ, ਬਹੁਤ ਵਧੀਆ ਚੱਲ ਰਿਹਾ ਹੈ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਪਬਲਿਕ ਤੋਂ।
ਲੋਕਾਂ 'ਚ ਵਿਚਰਦੇ ਹੋ, ਤੁਹਾਨੂੰ ਗੱਲਾਂ ਕਿਹੜੀਆਂ ਸਾਹਮਣੇ ਆਈਆਂ ਕਿ ਹਾਂਜੀ ਜੀ, ਲੋਕ ਕਹਿੰਦੇ ਨੇ ਕਿ ਹਾਂਜੀ ਸਾਡੇ ਆਹ ਕੰਮ ਕਰਾ ਰਹੇ ਹੋ ਜੀ, ਐਮਸੀ ਸਾਹਿਬ ਜਿਤਾ ਦਿਆਂਗੇ, ਆਹ ਕੰਮ ਕਰਾ ਰਹੇ ਹੋ, ਕਿਹੜੀਆਂ ਕਿਹੜੀਆਂ ਗੱਲਾਂ ਸਾਹਮਣੇ ਆਈਆਂ?
ਨਹੀਂ ਨਹੀਂ, ਇਹ ਤਾਂ ਭਾਜੀ ਬੋਲਣ ਦੀ ਜ਼ਰੂਰਤ ਨਹੀਂ, ਉਹਨਾਂ ਨੂੰ ਪਤਾ ਹੈ ਆਲਰੇਡੀ ਠਾਕੁਰ ਸਾਹਿਬ ਉਹਨਾਂ ਦੇ ਵਿੱਚ ਰਹੇ ਹੈ। ਜਿਹੜੇ ਉਹਨਾਂ ਨੇ ਕੰਮ ਮੁਸ਼ਕਲਾਂ ਸੀਗੀਆਂ ਦੱਸੀਆਂ, ਉਹਨਾਂ ਨੇ ਕੀਤੀਆਂ ਹੈ।
ਜੀ ਜੀ ਬਿਲਕੁਲ।
ਹਾਂਜੀ, ਵਾਰਡ ਵਾਸੀਆਂ ਦਾ ਬਹੁਤ ਸਹਿਯੋਗ ਆ, ਬਹੁਤ ਜ਼ਿਆਦਾ ਮਤਲਬ ਸਾਨੂੰ ਰਿਸਪੌਂਸ ਮਿਲ ਰਿਹਾ ਹੈ।
ਸਮਾਂ ਦੇਖੋ, 2 ਦਿਨਾਂ ਦਾ ਸਮਾਂ ਰਹਿ ਗਿਆ ਜੀ, ਇੱਕ ਦੇ ਮਤਲਬ 2 ਦਿਨ ਵੀ ਨਹੀਂ ਗੱਲ, ਕੋਈ ਡੇਢ ਦਿਨ ਹੀ ਰਹਿ ਗਿਆ, ਅੱਧਾ ਦਿਨ ਆਹ ਨਿਕਲ ਗਿਆ ਜੀ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਵੋਟਾਂ ਸ਼ੁਰੂ ਹੋ ਜਾਣੀਆਂ ਜੀ। ਮੈਂ ਇੱਧਰ ਗੱਲਬਾਤ ਕਰ ਲੈਂਦਾ ਕਿਉਂਕਿ ਜੀ ਜਿਹੜੇ ਇਲਾਕੇ ਲੋਕ ਹੁੰਦੇ ਉਹਨਾਂ ਦੀ ਸ਼ਿਕਾਇਤ ਹੁੰਦੀ ਆ ਕਿ ਐਮਸੀ ਸਾਹਿਬ ਜਾਂ ਮਿਨਿਸਟਰ ਸਾਡੇ ਕੋਲ ਪਹਿਲਾਂ ਆ ਜਾਂਦੇ, ਵੋਟਾਂ ਦੇ ਰਹੇ ਹੋ, ਵੋਟਾਂ ਦੇ ਰਹੇ ਹੋ, ਤੇ ਬਾਅਦ ਚ ਕੋਈ ਵੜਦਾ ਨਹੀਂ ਹੁੰਦਾ। ਕਿਸੇ ਨੇ ਕੋਈ ਕਹਿਣਾ ਦੱਸੋ, ਤੁਹਾਡੇ ਕੋਲ ਐਮਸੀ ਸਾਹਿਬ ਬੈਠੇ ਹੋਏ ਨੇ। ਹਾਂਜੀ।
ਸਾਡੇ ਨਾਲ ਹੀ ਖੜਦੇ ਆ ਭਾਜੀ।
ਹਾਂ।
ਹਾਂਜੀ, ਸਾਨੂੰ ਕੋਈ
ਅਸੀਂ ਤਾਂ ਇਹਨਾਂ ਨੂੰ ਭਾਜੀ ਉਹਨਾਂ ਨੂੰ ਰਾਤ ਨੂੰ ਫੋਨ ਕਰੀਏ, ਰਾਤ ਨੂੰ ਆ ਜਾਂਦੇ ਆ। ਸਾਨੂੰ ਕੋਈ ਦੁੱਖ ਤਕਲੀਫ ਹੋਵੇ, ਸਾਡੇ ਨਾਲ ਬਰਾਬਰ ਚੱਲਦੇ ਆ। ਬਾਹਰ ਵੀ ਸੀਗਾ ਸੀ, ਜਦ ਵੀ ਫੋਨ ਕਰਦੇ ਸੀ, ਜਦੋਂ ਉਧਰੋਂ ਮੈਨੂੰ ਜਵਾਬ ਦਿੰਦੇ, ਭੈਣ ਜੀ ਤੂੰ ਇਹ ਟੈਨਸ਼ਨ ਨਾ ਲੈ, ਮੈਂ ਤੇਰੇ ਬਰਾਬਰ ਖੜਾ। ਹਾਂਜੀ, ਸਾਡੇ ਬਰਾਬਰ
ਖੜਦੇ ਆ, ਸਾਡੇ ਨਾਲ ਖੜਦੇ ਆ।
ਹਾਂਜੀ, ਤੁਸੀਂ ਕਹੋਗੇ?
ਕੁਛ ਲੈਣਾ ਨਹੀਂ, ਕੋਈ ਦੇਣਾ ਨਹੀਂ, ਇਦਾਂ ਨਹੀਂ ਕਰਦੇ ਹੈਗੇ, ਸਾਰੇ ਦੇ ਨਾਲ ਖੜਦੇ ਆ। ਇਹ ਨਹੀਂ ਕਿ ਹੁਣ ਵੀ ਬਣਨ ਲੱਗੇ ਐਮਸੀ, ਪਹਿਲੇ ਵੀ ਨਹੀਂ ਬਣੇ ਸੀ, ਜਦ ਵੀ ਇਦਾਂ ਦੇ ਕੰਮ ਕਰਦੇ ਸੀ, ਸਭ ਦੇ ਨਾਲ ਤੁਰਦੇ ਆ।
ਲਓ ਜੀ, ਇੱਧਰੋਂ ਤਾਂ ਤੁਹਾਡਾ ਹੋਂਕਾ ਪੂਰਾ ਪਾ, ਇੱਧਰ ਗੱਲ ਕਰ ਲੈ। ਹਾਂਜੀ, ਕੀ ਕਹੋਗੇ ਤੁਸੀਂ?
ਮੈਂ ਕਹਾਂ ਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰਮੇਸ਼ ਹੈ ਜੀ।
ਅੱਛਾ ਜੀ।
ਰਮੇਸ਼ ਕੁਮਾਰ ਭਾਰਦਵਾਜ ਹੈ ਜੀ।
ਤੇ ਇਹਨਾਂ ਬਾਰੇ ਕੀ ਕਹੋਗੇ, ਕਿੰਨਾ ਕੁ ਜਾਣਦੇ ਹੋ ਇਹਨਾਂ ਨੂੰ?
ਇਹਨਾਂ ਮਾਰਨ ਤੁਸੀਂ, ये तो बहुत अच्छे आदमी है जी। हाँ जी।
ਵਧੀਆ ਵਧੀਆ
काम करते हैं, बहुत काम किए हैं जी। हाँ।
बहुत ज़्यादा काम किए।
हाँ जी, विकास कुमार।
ਵਿਕਾਸ ਕੁਮਾਰ ਨੇ, ਜਾਣਦੇ ਹੋ ਸਾਹਿਬ ਉਹਨਾਂ ਨੂੰ?
हाँ जी, हाँ जी, हम तो शुरू से ही जानते हैं।
ਅੱਛਾ, ਕੀ ਕਹੋਗੇ ਇਹਨਾਂ
बहुत छोटे से ही। हम लोग छोटे, नहीं नहीं, काम तो बहुत शुरू से ही काम करते हैं हम लोग।
ਕਿਉਂਕਿ ਦੇਖੋ, ਲੋਕਾਂ ਦਾ ਮੈਂ ਤਾਂ ਗੱਲਬਾਤ ਕਰਦਾ ਨਾ, ਕਿਉਂਕਿ ਵੋਟਾਂ ਤੁਸੀਂ ਪਾਉਣੀਆਂ ਜੀ, ਤੇ ਮੈਂ ਕਹਿੰਦਾ ਜੇ ਕਿਸੇ ਨੂੰ ਕੋਈ ਗੱਲ ਪ੍ਰੋਬਲਮ ਹੈਗੀ ਤਾਂ ਭਾਵੇਂ ਹੁਣੀ ਗੱਲ ਕਰ ਲਓ, ਸਾਡਾ ਆਹ ਕੰਮ ਕਰਾ ਦਿਓ, ਆਪਾਂ ਸਿਫਾਰਸ਼ ਹੁਣੀ ਪਵਾ ਦੇਣੀ ਉਹਨਾਂ ਨੂੰ। ਹਾਂਜੀ।
ਉਹ ਤਾਂ ਕੰਮ ਕਰਦੇ ਹੀ ਆ।
ਕਰਦੇ ਹੀ?
ਹਾਂ।
ਕਿਆ ਬਾਤ।
ਹਜੇ ਬਣੇ ਨਹੀਂ ਹੈਗੇ, ਬਗੈਰ ਬਣੇ ਤੋਂ ਇਹ ਕੰਮ ਕਰਦੇ ਆ। ਮੈਂ ਇੱਥੇ ਰਹਿੰਦੀ ਆ, ਮੈਂ ਸੰਨ 84 ਦੀ ਰਹਿੰਦੀ ਆ ਇੱਥੇ। ਮੈਂ ਇੰਨੇ ਵੀ ਦੇਖ ਲਓ ਤੁਸੀਂ, ਆਹ ਨੀਲੇ ਕਾਰਡ ਬਣੇ, ਕਾਲੇ ਕਾਰਡ ਬਣੇ, ਪੀਲੇ ਕਾਰਡ ਬਣੇ, ਮੇਰਾ ਕੋਈ ਕਾਰਡ ਨਹੀਂ ਬਣਿਆ, ਕਾਰਡ ਕੱਟ ਹੋ ਗਿਆ ਮੇਰਾ। ਕੱਲੀ ਆ ਮੈਂ ਔਰਤ, ਮੇਰਾ ਕੋਈ ਧੀ ਨਹੀਂ, ਕੋਈ ਪੁੱਤ ਨਹੀਂ, ਮੈਨੂੰ ਇੱਕ ਦਾਣਾ ਮੈਂ ਕਣਕ ਦਾ ਨਹੀਂ ਖਾਧਾ। ਅੱਛਾ। ਮੇਰਾ ਬਣਾਇਆ ਨਹੀਂ ਹੈਗਾ, ਇਸ ਕਰਕੇ ਸਾਡਾ ਇਹ ਬੰਦਾ ਨਾਲ ਖੜਾ ਸਾਡੇ, ਇਹਨੂੰ ਕਾਮਯਾਬ ਕਰਨਾ ਅਸੀਂ।
ਕਿਆ ਬਾਤ ਹੈ।
ਬਸ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਸੋ ਜਾਂਦੇ ਜਾਂਦੇ ਕੀ ਕਹੋਗੇ ਜੀ ਤੁਸੀਂ?
ਜਾਂਦੇ ਬੰਦੇ ਵੋਟਰਾਂ ਨੂੰ ਮੈਂ ਇਹੀ ਅਪੀਲ ਕਰੂੰਗਾ, ਸਾਡੇ ਤੇ ਵਿਸ਼ਵਾਸ ਕਰੋ। ਲਗਾਤਾਰ ਜੇ ਤੁਸੀਂ 11 ਸਾਲ ਉਹਨਾਂ ਤੇ ਵਿਸ਼ਵਾਸ ਕੀਤਾ, ਇੱਕ ਵਾਰੀ ਸਾਨੂੰ ਮੌਕਾ ਦਿਓ। ਤੁਹਾਡੇ ਜਿਹੜਾ ਵਿਸ਼ਵਾਸ ਆ, ਤੁਹਾਨੂੰ ਜਿਹੜਾ ਵੋਟ ਹੈ ਨਾ, ਤੁਹਾਨੂੰ ਮਾਣ ਮਹਿਸੂਸ ਹੋਊਗਾ ਵੋਟ ਪਾ ਕੇ, ਅਸੀਂ ਸਹੀ ਬੰਦੇ ਨੂੰ ਵੋਟ ਪਾਈ ਆ। ਅਸੀਂ ਕੰਮ ਜਿਹੜੇ ਆ ਕਰਕੇ ਦਿਖਾਵਾਂਗੇ ਤਾਂ ਅਗਲੀ ਵਾਰੀ ਤੁਹਾਡੀ ਕਚਹਿਰੀ ਵਿੱਚ ਉਤਰਾਂਗੇ। ਇਸ ਕਰਕੇ ਅਪੀਲ ਆ, ਧੰਨਵਾਦ ਕਿ ਅਸੀਂ ਰਿਕਾਰਡ ਤੋੜ ਜਿਹੜੀ ਜਿੱਤ ਦੇਣੀ ਹੈ, ਇਹਨਾਂ ਦੀ ਜ਼ਮਾਨਤ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੀ ਜ਼ਬਤ ਹੋ ਜਾਵੇ ਦੋਨਾਂ ਤਿੰਨਾਂ ਪਾਰਟੀਆਂ ਦੀ।
ਕਿਆ ਬਾਤ ਹੈ। ਸੋ
ਗੱਲ ਕਹਿਣਾ ਚਾਹੁੰਦੀ ਹਾਂ ਸਾਰੇ ਨਗਰ ਵਾਸੀਆਂ ਨੂੰ ਵੀ ਜਿੱਦਾਂ ਇੱਕ ਮੌਕਾ ਤੁਸੀਂ ਤ੍ਰਿਪਤਾ ਸ਼ਰਮਾ ਨੂੰ ਦਿੱਤਾ, ਇੱਕ ਮੌਕਾ ਪ੍ਰਵੀਨ ਠਾਕੁਰ ਜੀ ਨੂੰ ਵੀ ਦਿਓ। ਬਲਵੀਰ ਠਾਕੁਰ ਨੇ 19 ਸਾਲ ਕੰਮ ਕੀਤਾ ਐਮਸੀ ਤੋਂ ਬਗੈਰ, ਪਰ ਹੁਣ ਇੱਕ ਮੌਕਾ ਦੇਖੋ ਕਿ ਵੀ ਐਮਸੀ ਬਣ ਗਿਆ ਤੇ ਕਿੰਨੇ ਤੁਹਾਡਾ ਕੰਮ ਸਵਾਰ ਸਕਦੇ ਆ। ਹਰ ਦੁੱਖ ਸੁੱਖ ਤੇ ਲੋਕਡਾਊਨ 'ਚ ਸਰਕਾਰਾਂ ਨੇ ਰਾਸ਼ਨ ਭੇਜਿਆ, ਪਰ ਇਹਨਾਂ ਨੇ ਸਰਕਾਰ ਤੋਂ ਬਗੈਰ ਰਾਸ਼ਨ ਦਿੱਤਾ। ਹਰ ਮਦਦ ਕੀਤੀ ਆ, ਗਰੀਬ ਦੇ ਘਰ ਦਿੱਤੀ ਆ, ਵੋਟਰਾਂ ਤੋਂ ਬਗੈਰ ਦਿੱਤੀ ਆ। ਕਿਸੇ ਦੀ ਵੋਟ ਨਹੀਂ ਸੀ ਤਾਂ ਵੀ ਦਿੱਤੀ ਆ, ਚਾ ਚੌਕੀ ਤੱਕ ਲੈ ਕੇ ਗਏ ਆ। ਮੈਂ ਖੁਦ ਇਕੱਲੀ ਕਮਾਣੇ ਵਾਲੀ ਆ, ਮੈਨੂੰ ਕਿਸੇ ਐਮਸੀ ਨੇ ਰਾਸ਼ਨ ਨਹੀਂ ਦਿੱਤਾ, ਮੇਰੇ ਕੋਲ ਕੋਈ ਪੁੱਛਣ ਨਹੀਂ ਆਇਆ, ਮੈਨੂੰ ਇਹਨਾਂ ਨੇ ਰਾਸ਼ਨ ਦਿੱਤਾ। ਜਿੰਨੀ ਵਾਰੀ ਪਹੁੰਚਾਇਆ ਮੇਰੇ ਘਰ, ਇਹਨਾਂ ਨੇ ਦੋ ਤਿੰਨ ਵਾਰੀ ਰਾਸ਼ਨ ਦਿੱਤਾ। ਉਹ ਜਦੋਂ ਵੀ ਆਏ, ਲੜਨ ਵਾਸਤੇ ਆਏ, ਜਾਂ ਉਹ ਕਣਕ ਦੀਆਂ ਗੱਡੀਆਂ ਗਰੀਬਾਂ ਨੂੰ ਦੇਣ ਆਉਂਦੇ ਤਾਂ ਵੀ ਉਹ ਰੋਕਣ ਆਉਂਦੀ ਆ। ਵੀ ਇਹ ਨਹੀਂ ਕਹਿੰਦੀ ਵੀ ਉਹ ਗਰੀਬ ਦੀ ਆ, ਜਨਤਾ ਦਾ ਆ, ਵੀ ਮੈਂ ਖੜ ਕੇ ਦਵਾਵਾਂ, ਪਰ ਉਹ ਕਦੀ ਨਹੀਂ ਇਹ ਗੱਲ ਬੋਲਦੀ। ਉਹਨੇ ਇਹ ਕਹਿਣਾ ਵੀ ਨਹੀਂ, ਮੈਂ ਵੰਡਣ ਨਹੀਂ ਦਊਂਗੀ। ਅਸੀਂ ਇਹ ਕਹਿੰਦੇ ਆ ਵੀ ਐਤਕੀ ਮੌਕਾ ਇਹਨਾਂ ਨੂੰ ਦਿੱਤਾ ਜਾਵੇ ਵੀ ਇਹ ਐਮਸੀ ਬਣਨ, ਸਾਡੇ ਕੰਮ ਸਵਾਰਨ, ਗਰੀਬਾਂ ਦੇ ਨਾਲ ਹਮੇਸ਼ਾ ਖੜੇ ਆ ਤਾਂ ਖੜੇ ਰਹੂਗੇ। ਸਾਡੀ ਇਹੀ ਸਾਰਿਆਂ ਨੂੰ ਹੈਗੀ ਆ ਨਗਰ ਵਾਸੀਆਂ ਨੂੰ।
ਇਹ ਆਵਾਜ਼ ਜੀ ਵਾਰਡ ਨੰਬਰ 27 ਦੀ ਆ। ਦੇਖਿਆ ਤੁਸੀਂ, ਜਿੱਥੇ ਗੱਲਬਾਤ ਅਸੀਂ ਉਮੀਦਵਾਰ ਨਾਲ ਵੀ ਕੀਤੀ, ਕੈਂਡੀਡੇਟ ਨਾਲ ਵੀ ਕੀਤੀ, ਲੋਕਾਂ ਨਾਲ ਵੀ ਕੀਤੀ। ਬਾਕੀ ਹੁਣ ਤੁਹਾਡਾ ਫੈਸਲਾ ਜੀ, ਤੁਸੀਂ ਕਿਵੇਂ ਕਰਦੇ ਹੋ, 21 ਨੂੰ ਵੋਟਾਂ ਪਾਉਣੀਆਂ ਨੇ, ਉਹ ਫੈਸਲਾ ਤੁਹਾਡਾ ਜੀ।